ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭੇ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਟੌਪ ਕਲਾਸ ਝੋਟੀ ਦਿਖਾਵਾਂਗੇ ਤੇ ਚੰਗੇ ਪਸ਼ੂ ਆ ਬਾਈਆਂ ਕੋਲੇ, ਕਾਫੀ ਪਸ਼ੂ ਘਰੇ ਵੀ ਹੈਗੇ ਤੇ ਉਹਨਾਂ ਵਿੱਚੋਂ ਜਿਹੜਾ ਪਸ਼ੂ ਇੱਕ ਅੱਧਾ ਜਾਨਵਰ ਬਚਦਾ ਜ਼ਰੂਰ ਸੇਲ ਕਰਨਾ ਪੈਂਦਾ। ਤੇ ਚੰਗੇ ਰਿਕਾਰਡ ਵਾਲੀ, ਕਿੰਨਾ ਕੁ ਦੁੱਧ ਪਹਿਲੇ ਸੂਏ ਕੱਢਿਆ ਜਾਂ ਹੁਣ ਕਿੰਨੇ ਕੁ ਦਿਨ ਕੱਟੂਗੀ, ਸਾਰਾ ਕੁਝ ਬਾਈ ਜੀ ਤੋਂ ਪੁੱਛਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਛਿਹੱਤਰ ਨੌ ਸੌ ਅਠਾਹਠ ਜੀ, ਬਹੱਤਰ ਇੱਕ ਸੌ ਚਾਲੀ ਜੀ।
ਹੂੰ ਬਹੱਤਰ ਇੱਕ ਸੌ ਚਾਲੀ। ਪਿੰਡ ਆਪਣਾ ਜੀ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਆ ਗਈ ਤਪਾ।
ਤਪਾ ਜੀ, ਹਾਂਜੀ। ਬਲਾਕ ਬਲਾਕ ਸੈਣਾ ਜੀ।
ਬਲਾਕ ਸੈਣਾ, ਸੈਣਾ ਵੀ ਆਪਣੇ ਨੇੜੇ ਆ ਗਿਆ, ਇੱਕ ਪਾਸੇ ਆ ਗਿਆ ਪੱਖੋ ਕੈਂਚੀਆਂ ਤੇ ਤਪਾ ਇਹ ਆਪਣੇ ਕੋਲੇ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਵਪਾਰ ਦਾ ਤਾਂ ਕੋਈ ਆਪਣਾ ਕੰਮ ਹੈ ਘਰ ਦੇ ਪਸ਼ੂ ਫਿਰ ਪਾਲਦੇ ਹੋ ਤੇ ਇੱਕ ਵਿੱਚੋਂ ਅੱਜ ਸੇਲ ਕਰਨੀ ਹੈ।
ਨਾ ਨਾ ਜੀ। ਹਾਂਜੀ ਹਾਂਜੀ।
ਤੇ ਬਾਈ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਪਹਿਲੇ ਸੂਏ ਆਪਾਂ ਚੋਈ ਸੀਗੀ, ਕਿਸੇ ਸੀਮਨ ਦਾ ਪਤਾ ਹੈਗਾ ਵੀ ਕਿਹੜੇ ਸੀਮਨ ਦੀ ਹੈ ਇਹ?
ਇਹ ਬਾਈ ਸਰਕਾਰੂ ਦੀ ਹੈ ਜੀ, ਉਦੋਂ ਸਾਨੂੰ ਐਡਾ ਹੈ ਨਹੀਂ ਸੀਗਾ, ਸਰਕਾਰੂ ਤੇ ਭਰਾ ਲਿਆ ਸੀ ਜੀ।
ਤੇ ਬਾਕੀ ਦੀ ਗੱਲ ਯਾਰ ਕੁਆਲਿਟੀ ਬਹੁਤ ਚੰਗੀ। ਤੇ ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲੇ ਸੂਏ ਨੇ ਬਾਈ ਸਾਢੇ ਬਾਰਾਂ ਤੇਰਾਂ ਦੇ ਵਿੱਚ ਦਿੱਤਾ ਜੀ।
ਜਾਇਜ਼ ਗੱਲ ਆ ਹਨਾ ਜਮਾ। ਤੇ ਲੰਮਾ ਸਮਾਂ ਦੇ ਗਈ ਫਿਰ?
ਹਾਂਜੀ ਹਾਂਜੀ ਹਾਂਜੀ।
ਓਕੇ, ਲੰਮਾ ਸਮਾਂ ਦੁੱਧ
ਪਹਿਲੇ ਸੂਏ ਸੱਤ ਮਹੀਨੇ ਤੱਕ ਦੇਈ ਗਿਆ ਜੀ ਦੁੱਧ। ਕੋਈ ਤਿੰਨ ਮਹੀਨੇ ਪਹਿਲਾਂ ਛੱਡਤੀ।
ਕਿੰਨਾ ਚਿਰ ਪਹਿਲਾਂ ਛੱਡੀ ਐਤਕੀ ਫਿਰ? ਤਿੰਨ ਮਹੀਨੇ ਮਰਜ਼ੀ ਨਾਲ?
ਹਾਂਜੀ, ਆਪ ਹੀ ਛੱਡੀ ਹੈ ਜੀ ਅਸੀਂ, ਉਹ ਇਹਨੇ ਲੱਤ ਨਹੀਂ ਚੱਕੀ ਜੀ।
ਕਿੰਨੇ ਦੁੱਧ ਤੋਂ ਡਰਾਈ ਹੋਈ ਸੀਗੀ?
ਇਹ ਦੁੱਧ ਚਾਰ ਕਿਲੋ ਤੋਂ ਹੋ ਗਈ ਸੀ।
ਚਾਰ ਕਿਲੋ, ਚਾਰ ਪੰਜ ਕਿਲੋ ਤੋਂ। ਓਕੇ ਜੀ। ਤੇ ਹੁਣ ਫਿਰ ਦਿਨ ਕਿੰਨੇ ਬਾਕੀ ਇਹਦੇ?
ਹੁਣ ਇਹਦੇ ਦਿਨ ਤੋਂ ਤਿੰਨ ਕ ਬਾਕੀ ਆ ਜੀ, ਤਿੰਨ ਚਾਰ ਜੀ।
ਐਤਕੀ ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂਗੇ?
ਐਤਕੀ ਪੰਦਰਾਂ ਪਲੱਸ ਤਾਂ ਦੇਊ ਜੀ।
ਓਕੇ ਜੀ। ਬਾਕੀ ਕੱਦ ਕਾਠ ਬਥੇਰਾ ਜੀ, ਕਿਤੋਂ ਨਹੀਂ ਖੁੰਝੀ।
ਹਾਂਜੀ,
ਜੇ ਆਪਾਂ ਗੱਲ ਕਰ ਲਈਏ ਚੰਗੇ ਥਣ ਲੇਵੇ ਦੀ ਆ ਤੇ ਵੱਡੀ ਝੋਟੀ ਆ ਗਈ, ਪਿੱਠ ਪੁੜੇ ਦੀ ਇੱਕ ਨੰਬਰ, ਥਣ ਚਾਰੀ ਚਾਰੀ ਸਪੇਸ ਦੇ ਉੱਤੇ ਲੱਗੇ ਹੋਏ ਆ, ਚਾਰ ਸਪੇਰੇ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ। ਇੱਥੋਂ ਕਰੋ ਇਹਦੇ ਥਣ ਲੇਵੇ ਦੀ ਬਣਾਵਟ ਚੈੱਕ ਤੇ ਕੱਦ ਕਾਠ ਕਰੋ ਚੈੱਕ। ਖੋਲੋ ਬਾਈ ਇਹਨੂੰ, ਇੱਧਰ ਨੂੰ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ ਬਾਕੀ। ਹਾਂਜੀ ਹਾਂਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ ਤੇ ਕੁਆਲਿਟੀ ਚੰਗੀ ਆ ਗਈ। ਆਹ ਦੇਖੋ ਜੀ, ਥੋੜਾ ਜਿਹਾ ਕੈਮਰੇ ਤੋਂ ਪਸ਼ੂ ਚੱਕਣ ਲੱਗ ਜਾਂਦਾ ਜੀ।
ਹਾਂਜੀ, ਉਹ ਕੋਈ ਡਿੱਕਾ ਨਹੀਂ ਜੀ।
ਊਂ ਕੋਈ ਡਿੱਕੇ ਵਾਲੀ ਗੱਲ ਨਹੀਂ। ਇੱਥੋਂ ਕਰੋ ਚੈੱਕ, ਮੋੜ ਲਿਆ ਵੀਰੇ, ਲੈ ਚਲੋ ਇੱਧਰ ਨੇ। ਹੂੰ ਤੇ ਬਲੈਕ ਚ ਆ ਗਈ ਸਾਰੀ। ਇੱਥੋਂ ਕਰੋ ਚੈੱਕ, ਕੱਦ ਕਾਠ ਪੂਰਾ ਫੁੱਲ ਤੇ ਥਣ ਕੱਲਾ ਕੱਲਾ ਤੁਹਾਨੂੰ ਦਿਸੀ ਜਾਂਦਾ ਜੀ। ਬੰਨ ਦੇ ਵੀਰੇ ਉੱਥੇ। ਆਹ ਦੇਖੋ ਜੀ ਫੇਸ ਦੀ ਕੁਆਲਿਟੀ ਇੱਕ ਨੰਬਰ। ਆਹ ਦੇਖੋ ਜੀ ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤੇ ਨੇੜੇ ਤੋਂ ਆਪਾਂ ਤੁਹਾਨੂੰ ਕਰਾਵਾਂਗੇ ਚੈੱਕ। ਬਾਹਲੀ ਸੀਲ ਆ ਹਨਾ ਊਂ ਤਾਂ।
ਹਾਂਜੀ,
ਕੋਈ ਚੱਕਰ ਨਹੀਂ। ਤੇ ਬਾਈ ਡਿਮਾਂਡ ਫਿਰ ਇਹਦੀ ਕੀ ਆ ਗਈ? ਜਾਇਜ਼ ਜਮਾ
ਡਿਮਾਂਡ ਬਾਈ ਫੋਨ ਤੇ ਹੀ ਦੱਸਾਂਗੇ ਜੀ।
ਜਾਇਜ਼ ਹੋਊਗੀ ਜਮਾ?
ਜਾਇਜ਼ ਹੀ ਹੋਊ ਜੀ।
ਓਕੇ, ਡਿਮਾਂਡ ਹੋਊਗੀ ਫੋਨ ਤੇ ਹੋਊਗੀ ਜਾਇਜ਼ ਜਮਾ ਝੋਟੀ ਦੇ ਹਿਸਾਬ ਨਾਲ। ਤੇ ਕੋਈ ਬਾਹਲੇ ਛੋਟੇ ਮੁੱਲ ਵਾਲੀ ਵੀ ਹੈ ਨਹੀਂ, ਐਵੇਂ ਆਪਾਂ ਫੋਨ ਲਾਈ ਚੱਲ ਗਏ ਹਨਾ। ਤੇ ਚੰਗੇ ਮੁੱਲ 'ਚ ਤੁਹਾਨੂੰ ਮਿਲਣੀ ਆ। ਕਰਿਓ ਬਾਈ ਨਾਲ ਸੰਪਰਕ, ਨੰਬਰ ਫੇਰ ਬੋਲੀ ਬਾਈ।
ਛਿਹੱਤਰ ਨੌ ਸੌ ਅਠਾਹਠ ਜੀ, ਬਹੱਤਰ ਇੱਕ ਸੌ ਚਾਲੀ ਜੀ।
ਬਹੱਤਰ ਇੱਕ ਸੌ ਚਾਲੀ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਪੱਖੋਂ ਕੈਂਚੀਆਂ ਤੇ ਸਹਿਣਾ ਤੇ ਤਪਾ ਇਹ ਵਿਚਾਲੇ ਪਿੰਡ ਆ ਗਿਆ ਇਹਨਾਂ ਦੇ। ਬਾਕੀ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।